आकर भगवान से मिलना और भगवान से जैसे प्रीति प्रेम होता है ना, किसी से प्रेम घर से भी जताया जाता है, पर मिलना क्यों? मिलकर हम उनसे अपना प्रेम पूरे खुल के जता सकते हैं।
और बहुत सुंदर, इतनी सुंदर झांकी, इतना सुंदर ठाकुर जी का स्वरूप, आप श्रृंगार देख ही रहे हैं, ठाकुर जी का कितना सुंदर श्रृंगार है।
ਜੋ ਇੱਥੇ ਦੀ ਸਾਡੀ ਮਤਲਬ ਪਿਆਰ ਹੈ ਨਾ, ਇਹ ਆਕਰਸ਼ਣ ਸ਼ਕਤੀ ਨਾਲ ਖਿੱਚ ਲਿਆਂਦਾ ਏ।
ਤਾਂ ਵੇਟ ਰਹਿੰਦੀ ਹੈ ਪੂਰੇ ਸਾਲ ਕਿ ਕਦੋਂ ਇਹ ਉਤਸਵ ਆਏਗਾ ਔਰ ਅਸੀਂ ਆਪਣੇ ਘਰੇ ਤਿਆਰੀਆਂ ਕਰਦੇ ਹਾਂ। ਹੁਣੇ ਵੀ ਮੈਂ ਜਸਟ ਮਾਰਕੀਟ ਆਈ ਹਾਂ ਉਹਨਾਂ ਵਾਸਤੇ ਪੋਸ਼ਾਕ ਲੈਣ ਵਾਸਤੇ ਤੇ ਅਸੀਂ ਕੱਲ੍ਹ ਤੋਂ ਪੂਰੀ ਤਿਆਰੀਆਂ ਸ਼ੁਰੂ ਕਰ ਦਾਂਗੇ। ਘਰ ਸਜਾਉਂਦੇ ਹਾਂ, ਪੂਰਾ ਮੰਦਿਰ ਸਜਾਉਂਦੇ ਹਾਂ, ਲੱਡੂ ਗੋਪਾਲ ਸਜਾਉਂਦੇ ਹਾਂ। ਉਸ ਤੋਂ ਬਾਅਦ ਫਿਰ ਸਾਨੂੰ ਵੇਟ ਰਹਿੰਦੀ ਹੈ ਰਾਧਾ ਅਸ਼ਟਮੀ ਦੀ ਤੇ ਅਸੀਂ ਇਸ ਤਿਉਹਾਰ ਨੂੰ ਬਹੁਤ ਖੂਬ ਮਤਲਬ ਧੂਮਧਾਮ ਨਾਲ ਮਨਾਉਂਦੇ ਹਾਂ।
ਤੁਸੀਂ ਮੰਦਿਰ 'ਚ ਜਿੱਦਾਂ ਹੀ ਪ੍ਰਵੇਸ਼ ਕਰਦੇ ਹੈਗੇ ਹੋ ਤੇ ਥਾਈਲੈਂਡ ਦੇ ਫੁੱਲਾਂ ਦੇ ਨਾਲ ਮਠ ਮੰਦਿਰ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਬੜੀ ਖੁਸ਼ਬੂਦਾਰ, ਉਹ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਦੇਖੋ, ਬਹੁਤ ਹੀ ਸੁੰਦਰ, ਮਨਮੋਹਕ, ਆਕਰਸ਼ਕ ਸੀਨ ਹੈਗੇ ਨੇ ਚਾਰ ਧਾਮਾਂ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਤੇ ਰਾਧੇ ਰਾਧੇ। ਜੀ ਹਾਂ, ਅੱਜ ਅਸੀਂ ਪਹੁੰਚੇ ਹਾਂ, ਜਨਮਾਸ਼ਟਮੀ ਆਉਣ ਵਾਲੀ ਹੈ ਤੇ ਅੱਜ ਅਸੀਂ 20 ਸੈਕਟਰ ਦੇ ਮੰਦਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਨਮਾਸ਼ਟਮੀ ਦੇ ਮੌਕੇ ਤੇ ਪੂਰੀ ਰੌਣਕਾਂ ਲੱਗੀਆਂ ਹੋਈਆਂ ਨੇ। ਸ਼ਰਧਾ ਜਿਹੜੀ ਕਿ ਲੋਕਾਂ ਦੀ, ਭਗਤਾਂ ਦੀ ਕਾਨਾ ਜੀ ਦੇ ਵੱਲ ਦੇਖੀ ਜਾ ਸਕਦੀ ਹੈ। ਸਾਰੀਆਂ ਤੁਹਾਨੂੰ ਝਲਕੀਆਂ ਦਿਖਾਵਾਂਗੇ, ਭਗਤਾਂ ਦੇ ਨਾਲ ਮੁਲਾਕਾਤ ਕਰਵਾਵਾਂਗੇ ਤੇ ਉਹਨਾਂ ਨਾਲ ਕਿਹੋ ਜਿਹੇ ਲੀਲਾ ਜੇ ਕਹਿ ਦਈਏ, ਉਹਨਾਂ ਨੇ ਕਿਹੋ ਜਿਹੇ ਲੀਲਾ ਇਹ ਦੇਖੀਆਂ ਨੇ ਕ੍ਰਿਸ਼ਨ ਜੀ ਦੀਆਂ, ਉਹ ਵੀ ਸਾਰੀਆਂ ਅੱਜ ਆਪਾਂ ਜਾਣਾਂਗੇ। ਚਲੋ ਜੀ, ਫਿਰ ਚੱਲਦੇ ਹਾਂ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ, ਆਜੋ ਸਰ, ਤੇ ਅੱਗੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਫਰੰਟ ਦੇ ਵਿੱਚ ਹੀ ਜਦੋਂ ਅਸੀਂ ਐਂਟਰ ਹੁੰਨੇ ਹਾਂ ਤੇ ਉੱਥੇ ਗੋਪਾਲ ਜੀ ਕਾ ਝੂਲਾ, ਗੋਪਾਲ ਜੀ ਦਾ ਝੂਲਾ ਲੱਗਿਆ ਹੋਇਆ, ਜਿੱਥੇ ਕਾਨਾ ਜੀ ਨੂੰ ਝੁਲਾਇਆ ਜਾਂਦਾ ਆ। ਉਹਨਾਂ ਦੇ ਲਈ ਜੋ ਕਿ ਝੂਲਾ ਸਜਾਇਆ ਗਿਆ ਤੇ ਅੱਜ ਹੁਣ ਤੁਹਾਨੂੰ ਦਿਖਾਵਾਂਗੇ, ਕਿਉਂਕਿ ਭਗਤਾਂ ਦੀ ਲਾਈਨ ਜਿਹੜੀ ਕਿ ਬਹੁਤ ਲੰਬੀ ਹੈ, ਕਿਉਂਕਿ ਕਾਨਾ ਜੀ ਦੇ ਭਗਤ ਨੇ ਤੇ ਲਾਈਨ ਤਾਂ ਲੰਬੀ ਹੋਏਗੀ। ਤੇ ਇਸ ਦੇ ਨਾਲ ਜੇ ਦੇਖ ਲੈਂਦੇ ਆ ਕਿ ਭਗਤ ਕਾਨਾ ਜੀ ਦੇ ਝੂਲੇ ਨੂੰ ਝੁਲਾਉਂਦੇ ਹੋਏ ਨਜ਼ਰ ਆ ਰਹੇ ਨੇ। ਜਨਮਾਸ਼ਟਮੀ ਦੇ ਮੌਕੇ ਤੇ ਸੋਹਣੀਆਂ ਰੌਣਕਾਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਤਾਂ ਚਲੋ ਭਗਤ ਹੈ ਹੀ ਨੇ ਤੇ ਛੋਟੇ ਛੋਟੇ ਕਿਊਟ ਕਿਊਟ ਭਗਤ ਵੀ ਜਿਹੜੇ ਕਿ ਬੈਠੇ ਹੋਏ ਨੇ, ਜੋ ਕਿ ਕਾਨਾ ਜੀ ਨੂੰ ਝੂਲਾ ਝੁਲਾਉਂਦੇ ਹੋਏ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚੇ ਵੀ ਜਿਹੜੇ ਕਿ ਕਾਨਾ ਜੀ ਨੂੰ ਝੂਲਾ ਝੁਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭਗਤੀ ਦੇ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਤੇ ਦੇਖ ਸਕਦੇ ਹਾਂ ਕਿ ਗਰਮੀ ਦੇ ਲਈ ਵੀ ਜਿਹੜੀ ਕਿ ਪੂਰੀ ਤਿਆਰੀਆਂ ਕੀਤੀਆਂ ਗਈਆਂ ਨੇ, ਜਿਵੇਂ ਆਰਗੇਨਾਈਜ਼ ਕਰਾਇਆ ਗਿਆ ਮੇਲਾ ਕਿ ਕੂਲਰ, ਏਸੀ ਸਭ ਜੋ ਕਿ ਲਗਾਇਆ ਗਿਆ ਤਾਂ ਕਿ ਭਗਤਾਂ ਨੂੰ ਗਰਮੀ ਨਾ ਲੱਗੇ। ਛੋਟੇ ਛੋਟੇ ਕਿਊਟ ਕਿਊਟ ਭਗਤ ਤੁਹਾਨੂੰ ਨਜ਼ਰ ਆਣਗੇ ਤੇ ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੋ ਕਿ ਭੱਜ ਰਹੇ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ठीक हूँ।
राधे राधे।
राधे राधे।
आज यहाँ पे आप मंदिर आए हो, क्या कैसा लग रहा है?
अच्छा लग रहा है।
ਕਿਵੇਂ ਦਾ ਆਪਾਂ ਜੇ ਗੱਲ ਕਰੀਏ ਤਾਂ ਤਿਉਹਾਰ ਮਨਾਉਂਦੇ ਹੋ, ਕਿਵੇਂ ਮਨਾਉਂਦੇ ਹੋ ਜਨਮਾਸ਼ਟਮੀ ਨੂੰ?
अच्छा बना लेते हैं।
ਅੱਛਾ ਬਣਾ। ਤਿਆਰੀਆਂ ਕਰਦੇ ਹੋ ਜਨਮਾਸ਼ਟਮੀ ਦੀ? ਤਿਆਰੀ ਜਦੋਂ ਕਰਦੇ ਹੋ, ਕੀ ਕਰਦੇ ਹੋ?
फूल सजाते हैं।
ਅੱਛਾ, ਕਾਨਾ ਜੀ ਨੂੰ ਕੀ ਕਹਿੰਦੇ ਹੋ?
मेरे को बड़े होके आर्टिस्ट बना दे।
ਕਿਆ ਬਣਾ ਦੇ?
आर्टिस्ट।
ਆਰਟਿਸਟ ਬਣਾ ਦੇ। ਕਿਹੜੇ ਆਰਟਿਸਟ ਬਣਨਾ ਚਾਹੁੰਦੇ ਹੋ? ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ?
ड्राइंग करना चाहती हूँ।
ਤੇ ਤੁਸੀਂ ਕਾਨਾ ਜੀ ਨੂੰ ਇਹ ਅਰਜ਼ੀ ਲਾਉਂਦੇ ਹੋ ਕਿ ਤੁਹਾਨੂੰ ਵੱਡੇ ਹੋ ਕੇ ਆਰਟਿਸਟ ਬਣਾ ਦੇਣ। ਤੁਸੀਂ ਕਾਨਾ ਜੀ ਨੂੰ ਪਿਆਰ ਨਾਲ ਕੀ ਕਹਿੰਦੇ ਹੋ? ਕਾਨਾ ਜੀ ਕਹਿੰਦੇ ਹੋ, ਲੱਡੂ ਗੋਪਾਲ ਕਹਿੰਦੇ ਹੋ, ਕੀ ਕਹਿੰਦੇ ਹੋ?
ਰਾਧਾ ਕ੍ਰਿਸ਼ਨ।
ਰਾਧਾ ਕ੍ਰਿਸ਼ਨ ਕਹਿੰਦੇ ਹੋ। ਮੰਮਾ ਕਿੱਥੇ ਨੇ? ਤੁਹਾਡੀ ਗੱਲਬਾਤ ਜਿਹੜੀ ਕਿ ਬੱਚੇ ਦੇ ਮੰਮਾ ਨਾਲ ਵੀ ਕਰਵਾ ਦਿੰਨੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹੈਲੋ।
ਅੱਜ ਤੁਸੀਂ ਮੌਕੇ ਤੇ ਪਹੁੰਚੇ ਹੋ, ਇਸ ਜਨਮਾਸ਼ਟਮੀ ਦੇ ਮੌਕੇ ਤੇ ਕਿਵੇਂ ਦਾ ਫੀਲ ਆ ਰਿਹਾ ਹੈ? ਜਿਹੜੇ ਕਿ ਆਰਗੇਨਾਈਜ਼ ਇੰਨਾ ਵਧੀਆ ਕਰਵਾਇਆ ਗਿਆ ਉਤਸਵ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ, ਕਿਉਂਕਿ ਇਹ ਹੀ ਇੱਕ ਦਿਨ ਹੁੰਦਾ ਹੈ ਪੂਰੇ ਸਾਲ 'ਚ ਜਿਹਨੂੰ ਅਸੀਂ ਬਹੁਤ ਖੁਸ਼ ਹੋ ਕੇ ਮਨਾਉਂਦੇ ਹਾਂ, because ਮੈਂ ਇਹਨਾਂ ਦੀ ਫੋਲੋਅਰ ਹਾਂ ਤੇ 15 ਸਾਨੂੰ ਤਾਂ ਵੇਟ ਰਹਿੰਦੀ ਹੈ ਪੂਰੇ ਸਾਲ ਕਿ ਕਦੋਂ ਇਹ ਉਤਸਵ ਆਏਗਾ ਔਰ ਅਸੀਂ ਆਪਣੇ ਘਰੇ ਤਿਆਰੀਆਂ ਕਰਦੇ ਹਾਂ। ਹੁਣੇ ਵੀ ਮੈਂ ਜਸਟ ਮਾਰਕੀਟ ਆਈ ਹਾਂ ਉਹਨਾਂ ਵਾਸਤੇ ਪੋਸ਼ਾਕ ਲੈਣ ਵਾਸਤੇ ਤੇ ਅਸੀਂ ਕੱਲ੍ਹ ਤੋਂ ਪੂਰੀ ਤਿਆਰੀਆਂ ਸ਼ੁਰੂ ਕਰ ਦਾਂਗੇ। ਘਰ ਸਜਾਉਂਦੇ ਹਾਂ, ਪੂਰਾ ਮੰਦਿਰ ਸਜਾਉਂਦੇ ਹਾਂ, ਲੱਡੂ ਗੋਪਾਲ ਸਜਾਉਂਦੇ ਹਾਂ। ਉਸ ਤੋਂ ਬਾਅਦ ਫਿਰ ਸਾਨੂੰ ਵੇਟ ਰਹਿੰਦੀ ਹੈ ਰਾਧਾ ਅਸ਼ਟਮੀ ਦੀ ਤੇ ਅਸੀਂ ਇਸ ਤਿਉਹਾਰ ਨੂੰ ਬਹੁਤ ਖੂਬ ਮਤਲਬ ਧੂਮਧਾਮ ਨਾਲ ਮਨਾਉਂਦੇ ਹਾਂ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬੱਚੇ ਨਾ ਜਿਹੜੇ ਕਿ ਭਗਵਾਨ ਵੱਲ ਜਾਂਦੇ ਨਹੀਂ ਹੈ, ਭੁੱਲਦੇ ਜਾ ਰਹੇ ਨੇ, ਪਰ ਤੁਹਾਡੀ ਛੋਟੀ ਜਿਹੀ ਬੱਚੀ ਨੇ ਮੈਨੂੰ ਦੱਸਿਆ ਕਿ ਉਹ ਕਾਨਾ ਜੀ ਤੋਂ ਮੰਗਦੇ ਆ ਕਿ ਵੱਡੀ ਹੋ ਕੇ ਉਹਨਾਂ ਨੂੰ ਕਾਨਾ ਜੀ ਆਰਟਿਸਟ ਬਣਾ ਦੇਣ।
ਹਾਂ, ਉਹ ਐਕਚੁਅਲੀ ਉਹਨਾਂ ਦੀ ਹੀ ਡਰਾਇੰਗਸ ਬਣਾਉਂਦੀ ਰਹਿੰਦੀ ਹੈ ਰਾਧਾ ਰਾਣੀ ਔਰ ਠਾਕੁਰ ਜੀ ਦੀ, ਤੋ ਉਹਨੂੰ ਇਹੀ ਹੈ ਕਿ ਮੈਂ ਵੱਡੇ ਹੋ ਕੇ ਵਰਿੰਦਾਵਨ ਜਾ ਕੇ ਰਹਿਣਾ ਹੈ ਤੇ ਉਹ ਇਹੀ ਵਿਸ਼ ਮੰਗਦੀ ਹੈ ਕਿ ਮੈਂ ਜਦੋਂ ਵੱਡੀ ਹੋ ਜਾ ਤੇ ਤੁਸੀਂ ਮੈਨੂੰ ਵਰਿੰਦਾਵਨ ਭੇਜ ਦੇਣਾ ਤੇ ਮੈਂ ਉੱਥੇ ਹੀ ਰਹਿਣਾ, ਆਰਟਿਸਟ ਬਣਨਾ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਕਾਨਾ ਜੀ ਦੇ ਲਈ ਜਿਹੜਾ ਕਿ ਪਿਆਰ ਹੈ ਨਾ, ਉਹ ਸਾਫ਼ ਨਜ਼ਰ ਆਉਂਦਾ ਹੈ। ਤੇ ਅੱਗੇ ਵੀ ਦੇਖ ਲੈਂਦੇ ਹਾਂ ਕਿ ਕਿਵੇਂ ਦਾ ਉਤਸਵ ਜਿਹੜਾ ਕਿ ਮਨਾਇਆ ਜਾ ਰਿਹਾ, ਕਿਵੇਂ ਦੇ ਰੰਗ ਲੱਗੇ ਹੋਏ ਨੇ, ਪੂਰਾ ਮੰਦਿਰ ਸਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜੇ ਆਪਾਂ ਗੱਲ ਕਰ ਲਈਏ, ਕੋਨੇ-ਕੋਨੇ ਤੇ ਪੂਰੀਆਂ ਰੌਣਕਾਂ ਤੇ ਹੈ ਹੀ, ਨਾਲ ਹੀ ਝਲਕੀਆਂ ਦਾ ਵੀ ਜੋ ਕਿ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਸ਼੍ਰੀ ਜਗਨਨਾਥਪੁਰੀ ਸ਼ਾਮ ਧਾਮ ਜੋ ਕਿ ਦੁਬਾਰਾ ਚੱਕੀ ਹੋਈ ਲਾਈਨ, ਸ਼੍ਰੀ ਜਗਨਨਾਥ ਪੁਰੀ ਧਾਮ ਜੋ ਕਿ ਦਿਖਾਇਆ ਜਾ ਰਿਹਾ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪੂਰਾ ਮੰਦਿਰ ਜਿਹੜਾ ਕਿ ਦਿਖਾਇਆ ਜਾ ਰਿਹਾ ਹੈ, ਝਲਕੀਆਂ ਦੇ ਵਿੱਚ ਇਹ ਮੰਦਿਰ ਦਿਖਾਇਆ ਜਾ ਰਿਹਾ ਹੈ। ਜੇ ਅੱਗੇ ਦੀ ਗੱਲ ਕਰ ਲਈਏ ਤਾਂ ਸ਼੍ਰੀ ਬਦਰੀਨਾਥ ਧਾਮ ਦਿਖਾਇਆ ਜਾ ਰਿਹਾ ਹੈ, ਜਿਸ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਸਜਾਇਆ ਗਿਆ ਹੈ। ਚਾਰ ਧਾਮ ਜਿਹੜੇ ਕਿ ਇੱਥੇ ਦਿਖਾਏ ਗਏ ਨੇ, ਸ਼੍ਰੀ ਦਵਾਰਕਾਧੀਸ਼ ਧਾਮ, ਸ਼੍ਰੀ ਜਗਨਨਾਥਪੁਰੀ ਧਾਮ, ਸ਼੍ਰੀ ਬਦਰੀਨਾਥ ਧਾਮ ਜਿਹੜਾ ਕਿ ਦਿਖਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਮੰਦਿਰ ਨੂੰ ਸਜਾਇਆ ਗਿਆ। ਇਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਸ਼੍ਰੀ ਰਾਮੇਸ਼ਵਰਮ ਧਾਮ ਵੀ ਦਿਖਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਜੋ ਕਿ ਮਿਹਨਤ ਜਿਹੜੀ ਕਿ ਲੱਗੀ ਹੈ ਇਹਨਾਂ ਨੂੰ ਸਜਾਉਣ ਦੇ ਲਈ, ਸਾਡੇ ਤੱਕ ਇੰਨਾ ਸੋਹਣਾ ਅਤੇ ਖੂਬਸੂਰਤ ਜੋ ਕਿ ਝਲਕੀ ਸਜਾਈ ਗਈ ਹੈ, ਉਹ ਸਾਡੇ ਤੱਕ ਪਹੁੰਚਾਉਣ ਲਈ। ਕਿੰਨਾ ਸੋਹਣਾ ਅੰਦਰ ਸ਼ਿਵਲਿੰਗ ਵੀ ਜਿਹੜਾ ਕਿ ਸਜਾਇਆ ਗਿਆ ਹੈ। ਅੱਗੇ ਦੀ ਜੇ ਗੱਲ ਕਰ ਲਈਏ ਤਾਂ ਤੁਸੀਂ ਦੇਖ ਸਕਦੇ ਹੋ ਸੋਹਣੀਆਂ ਸੋਹਣੀਆਂ ਝਲਕੀਆਂ ਤੇ ਹੁਣ ਆ ਰਹੀ ਹੈ ਰਾਧਾ ਕ੍ਰਿਸ਼ਨ ਦੀ ਜੋੜੀ। ਜੀ ਹਾਂ, ਰਾਧਾ ਕ੍ਰਿਸ਼ਨ ਜੋ ਕਿ ਝੂਲੇ ਝੂਟ ਰਹੇ ਨੇ ਤੇ ਐਵੇਂ ਲੱਗ ਰਿਹਾ ਹੈ ਕਿ ਖੁਦ ਆ ਕੇ ਜਿਹੜੇ ਕਿ ਕ੍ਰਿਸ਼ਨ ਤੇ ਰਾਧਾ ਜੀ ਬੈਠੇ ਹੋਏ ਨੇ, ਝੂਲੇ ਲੈ ਰਹੇ ਨੇ। ਬਹੁਤ ਸੋਹਣਾ ਦ੍ਰਿਸ਼ ਜਿਹੜਾ ਕਿ ਨਜ਼ਰ ਆ ਰਿਹਾ ਹੈ। ਐਵੇਂ ਲੱਗ ਰਿਹਾ ਹੈ ਕਿ ਵਰਿੰਦਾਵਨ ਦੇ ਜਿਹੜੇ ਕਿ ਦਰਸ਼ਨ ਹੋ ਰਹੇ ਨੇ ਕਿ ਵਰਿੰਦਾਵਨ ਦੇ ਵਿੱਚ ਜਿਵੇਂ ਰਾਧਾ ਤੇ ਕ੍ਰਿਸ਼ਨ ਜੀ ਰਹਿੰਦੇ ਸਨ, ਉਵੇਂ ਦਾ ਜਿਹੜਾ ਕਿ ਅਹਿਸਾਸ ਹੋ ਰਿਹਾ। ਸੋਹਣੇ ਸੋਹਣੇ ਫੁੱਲਾਂ ਦੇ ਨਾਲ ਝੂਲਾ ਸਜਾਇਆ ਗਿਆ, ਇੱਕ ਪੂਰਾ ਆਂਗਣ ਬਣਾਇਆ ਗਿਆ। ਇਸ ਦੇ ਨਾਲ ਅੰਦਰ ਵੀ ਸੋਹਣੀਆਂ ਸੋਹਣੀਆਂ ਝਲਕੀਆਂ ਜਿਹੜੀ ਕਿ ਦਿਖਾਈਆਂ ਗਈਆਂ ਨੇ। ਦਿਖਾਇਆ ਗਿਆ ਕਿ ਕੰਸ ਕਾ ਕਾਰਾਗਰ, ਜਿਵੇਂ ਕਿ ਕੰਸ ਤੇ ਜੋ ਕਿ ਜੇਲ੍ਹ ਦੇ ਵਿੱਚ ਅਤਿਆਚਾਰ ਕੀਤੇ ਗਏ ਸੀ, ਉਹ ਦਿਖਾਏ ਗਏ ਨੇ ਕਿ ਕਿਵੇਂ ਉਹ ਚੀਜ਼ ਜਿਹੜੀ ਕਿ ਉਸ ਟਾਈਮ ਹੋਈ ਸੀ, ਕਿਵੇਂ ਉਸ ਟਾਈਮ ਅਤਿਆਚਾਰ ਜਿਹੜੇ ਕਿ ਕੀਤੇ ਗਏ ਸੀ। ਕੰਸ ਕਾ ਕਾਰਾਗਾਰ ਇਹਦੇ ਵਿੱਚ ਦਿਖਾਇਆ ਗਿਆ ਹੈ। ਇਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਅਜਨਮਾ ਭਗਵਾਨ ਕੀ ਜਨਮ ਲੀਲਾ, ਉਹ ਵੀ ਪੂਰੀ ਜਿਹੜੀ ਕਿ ਲੀਲਾ ਜਿਹੜੀ ਕਿ ਦਿਖਾਈ ਜਾ ਰਹੀ ਹੈ, ਪੂਰੀ ਲੀਲਾ ਜੋ ਕਿ ਦਿਖਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੇ ਤਾਂ ਹੈ ਹੀ, ਬਟ ਛੋਟੇ ਤੋਂ ਵੀ ਛੋਟੇ ਬੱਚੇ, ਜੇ ਆਪਾਂ ਗੱਲ ਕਰੀਏ, ਛੋਟੇ ਛੋਟੇ ਬੱਚੇ ਵੀ ਕ੍ਰਿਸ਼ਨ ਜੀ ਦੇ ਭਗਤ ਜੇ ਭਗਤੀ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਹੈਲੋ ਹੈਲੋ,
ਰਾਧੇ ਰਾਧੇ ਕਰੋ, ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ ਕਰੋ, ਰਾਧੇ ਰਾਧੇ।
ਰਾਧੇ ਰਾਧੇ, ਛੋਟਾ ਜਿਹਾ ਬੱਚਾ ਹੈ ਜਿਹੜਾ ਕਿ ਤੇ ਉਹ ਵੀ ਕ੍ਰਿਸ਼ਨ ਜੀ ਦੇ ਮੰਦਿਰ ਪਹੁੰਚਿਆ ਹੈ, ਰਾਧੇ ਰਾਧੇ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਮਾਸੂਮ ਮਾਸੂਮ ਬੱਚਿਆਂ ਦੀ ਵੀ ਭਗਤੀ ਜਿਹੜੀ ਕਿ ਨਜ਼ਰ ਆ ਰਹੀ ਹੈ। 20 ਸੈਕਟਰ ਦਾ ਇਹ ਮੰਦਿਰ ਹੈ ਚੰਡੀਗੜ੍ਹ ਦੇ ਵਿੱਚ, ਜਿੱਥੇ ਅੱਜ ਅਸੀਂ ਪਹੁੰਚੇ ਹਾਂ। ਸੋਹਣੀਆਂ ਲੀਲਾਵਾਂ ਇੱਥੇ ਦਿਖਾਈਆਂ ਜਾ ਰਹੀਆਂ ਨੇ। ਜੇਲ੍ਹ ਦਾ ਜਿਹੜੀ ਕਿ ਝਲਕੀ ਦਿਖਾਈ ਗਈ ਕਿ ਕਿਵੇਂ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ ਤੇ ਉਹਨਾਂ ਨੂੰ ਲਿਜਾਇਆ ਗਿਆ ਸੀ। ਇਸ ਤੋਂ ਬਾਅਦ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿ ਕਿਵੇਂ ਭਗਤ ਜਿਹੜੇ ਕਿ ਵੀਡੀਓ ਕਾਲਸ ਤੇ ਵੀ ਜਿਹੜਾ ਕਿ ਉਹਨਾਂ ਨੂੰ ਦੂਰੋਂ ਦੂਰੋਂ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਇੱਥੇ ਪਹੁੰਚ ਨਹੀਂ ਪਾ ਰਹੇ ਉਹਨਾਂ ਨੂੰ ਵੀ ਦਿਖਾਉਂਦੇ ਹੋਏ ਉਹ ਨਜ਼ਰ ਆ ਰਹੇ ਨੇ ਕਿ ਕੋਈ ਵੀ ਜਿਹੜਾ ਕਿ ਭਗਤ ਦੇਖਣੋਂ, ਇਹ ਨਜ਼ਾਰਾ ਦੇਖਣੋਂ ਰਹਿ ਨਾ ਜਾਵੇ। ਦੇਖ ਸਕਦੇ ਹੋ ਕਿ ਆਪਣੀ ਬੇਟੀ ਨੂੰ ਦਿਖਾਉਂਦੇ ਹੋਏ ਉਹ ਨਜ਼ਰ ਆ ਰਹੇ ਨੇ ਕਿ ਕੋਈ ਵੀ ਦ੍ਰਿਸ਼ ਕਿਸੇ ਵੱਲੋਂ ਵੀ ਰਹਿ ਨਾ ਜਾਵੇ। ਤੇ ਇੰਨਾ ਸੋਹਣਾ ਜਿਹੜਾ ਕਿ ਮੰਦਿਰ ਅੰਦਰੋਂ ਦੀ ਸਜਾਇਆ ਗਿਆ ਹੈ ਕਿ ਕ੍ਰਿਸ਼ਨ ਰਾਧਾ ਰਾਣੀ ਜੋ ਕਿ ਦਿਖਾਏ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਭਗਤੀ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਜਨਮਾਸ਼ਟਮੀ ਦੇ ਮੌਕੇ ਤੇ ਜਿਹੜੇ ਕਿ ਰੰਗ ਜਿਹੜੇ ਕਿ ਲੋਕਾਂ ਦੇ ਨਜ਼ਰ ਆ ਰਹੇ ਨੇ, ਭਗਤੀ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ। ਖੂਬਸੂਰਤ ਮੰਦਿਰ ਜਿਹੜਾ ਕਿ ਸਜਾਇਆ ਗਿਆ, ਸੋਹਣੇ ਸੋਹਣੇ ਫੁੱਲ ਜਿਹੜੇ ਕਿ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੀ ਪੂਰੀ ਸਜਾਵਟ ਆਪਾਂ ਕਹਿ ਸਕਦੇ ਹਾਂ ਕਿ ਦਿਲੋਂ ਕੀਤੀ ਗਈ ਹੈ।
ਤੇ ਹੁਣ ਤੁਹਾਡੀ ਗੱਲ ਜਿਹੜੀ ਕਿ ਪੁਜਾਰੀ ਜੀ ਦੇ ਨਾਲ ਕਰਵਾ ਦਿੰਦੇ ਆ, ਪੰਡਤ ਜੀ ਦੇ ਨਾਲ ਕਰਵਾ ਦਿੰਦੇ ਆ। ਤੇ ਤੁਸੀਂ ਰਾਧੇ ਰਾਧੇ ਪੰਡਤ ਜੀ।
राधे राधे।
कितनी आनंद जो कि आ रहा है भक्तों को देख के, कैसा नज़ारा जो कि आज आप ले रहे हो?
बहुत सुंदर भक्त और भगवान का मिलाप है ये, जो पूरे साल भगवान से दूर रहते हैं, साल में ये 2-3 दिन है भगवान से ऐसे जुड़ जाते हैं जैसे माता पिता से बच्चे अगर विदेश में रहे हैं और घर पे आ गए और वो जो आनंद है वो खुशी मिलता है। तो आज जन्माष्टमी परसों मनाए जाएंगे, अभी जो भीड़ है इससे और तिगुना भीड़ होगा भक्त लोगों की।
ਹਰ ਸਾਲ ਇੰਨੀਆਂ ਹੀ ਰੌਣਕਾਂ ਲੱਗਦੀਆਂ ਨੇ ਕਿ ਇਸ ਸਾਲ ਜ਼ਿਆਦਾ ਨੇ ਜਾਂ ਇਸ ਸਾਲ ਘੱਟ ਹੈ?
अभी तो शुरुआत है, कल से और परसों और भीड़ होगा।
ਤੇ ਲੋਕੀ ਘਰੇ ਬੈਠ ਕੇ ਦਰਸ਼ਨ ਕਰ ਰਹੇ ਨੇ ਜਾਂ ਫਿਰ ਮੰਦਿਰ ਨਹੀਂ ਆ ਸਕਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
उनके लिए तो एक ही निवेदन है कि वो लोग आए, क्यों भगवान हर जगह है, पर भगवान के भक्ति के लिए स्थान बनाया गया। ये स्थान वो है जो घर से निकलकर इन दिनों तो ज़रूर आना चाहिए, आकर भगवान से मिलना और भगवान से जैसे प्रीति प्रेम होता है ना किसी से, प्रेम घर से भी जताया जाता है, पर मिलना क्यों? मिलकर हम उनसे अपना प्रेम पूरे खुल के जता सकते हैं। ये बात।
ਦੇਖਿਆ ਕਿ ਕਿਵੇਂ ਪੰਡਤ ਜੀ ਨੇ ਇਹ ਦਿਖਾਇਆ ਕਿ ਸੰਗਤਾਂ ਦਾ ਪਿਆਰ ਹੈ ਤੇ ਉਹ ਆਏ ਹੋਏ ਨੇ ਇੱਥੇ, ਤੇ ਜਿਹੜੇ ਨਹੀਂ ਆ ਪਾ ਰਹੇ ਉਹਨਾਂ ਨੂੰ ਤਾਂ ਪਹਿਲੀ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਤੁਸੀਂ ਵੀ ਆਇਓ ਤੇ ਤੁਸੀਂ ਵੀ ਦੇਖੋ ਕਿ ਕਿਵੇਂ ਭਗਤਾਂ ਦੀ ਜਿਹੜੀ ਕਿ ਰੌਣਕਾਂ ਲੱਗੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਹਾਂ, ਆਪਾਂ ਹੁਣ ਮੁਲਾਕਾਤ ਕਰ ਲੈਣ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਹਰੇ ਕ੍ਰਿਸ਼ਨਾ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਕਿਵੇਂ ਦਾ ਇਹ ਜਿਹੜਾ ਕਿ ਕਿਵੇਂ ਆਨੰਦ ਲੈ ਰਹੇ ਹੋ, ਕਿਵੇਂ ਇਹਦੀਆਂ ਰੌਣਕਾਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ?
अतुल्य अतुल्य आनंद है, उत्साह से भरे हुए हैं सभी। जितने कारीगर काम कर रहे हैं 3 महीने से ऐसे लगे हुए हैं, बहुत सुंदर और उत्साह से 24 घंटे काम चल रहा है। इतना सुंदर हर साल हमारे चैतन्य गौड़िया मठ के जितने भी भगत जन हैं, उत्साह फूले नहीं समा रहे, इतना उत्साह है उनके अंदर। और बहुत सुंदर, इतनी सुंदर झांकी, इतना सुंदर ठाकुर जी का स्वरूप, आप श्रृंगार देख ही रहे हैं ठाकुर जी का कितना सुंदर श्रृंगार है, तो गदगद हो रहा है शरीर कि मन कहता है यहाँ से हटे ही ना। और कल और परसों देखना इतना रश होगा या इतना रश होगा। चैतन्य गौड़िया मठ की जन्माष्टमी देखने के लिए लोग पंचकूला से, जीरकपुर से, मोहाली से, सब लोग बड़ी दूर दूर से आते हैं। और इतनी सुंदर झांकी इस बार इन्होंने चार धाम जो बनाए हैं, द्वारकापुरी धाम, बद्रीनाथ धाम, जगन्नाथपुरी धाम, इतने सुंदर, इतनी सुंदर, उसकी कोई वर्णन ही नहीं है। उनकी कोई मतलब कहते हैं कि देवता भी वर्णन नहीं कर सकता, इतनी सुंदर बनाया है चारों। जो हम जैसे लोग द्वारकाधीश नहीं जा सकते, रामेश्वरम नहीं जा सकते, बद्रीनाथ नहीं जा सकते, उनके लिए सुंदर दर्शन सेम का सेम ऐसा ही ऐसा सुंदर सुंदर झांकी इन्होंने बनाई है। साक्षात ऐसे लगा कि हम रामेश्वर में आ गए हैं, हम बद्रीनाथ आ गए हैं, हम जो है ना कि जगन्नाथपुरी में आ गए हैं। बहुत से ऐसे लोग हैं जो नहीं जा पाते वहाँ, मगर उनको भी आज उन सभी दर्शनों का लाभ प्राप्त हो रहा है।
ਤੁਸੀਂ ਕ੍ਰਿਸ਼ਨ ਜੀ ਨੂੰ ਮੰਨਦੇ ਹੋ? ਕਦੇ ਕੋਈ ਲੀਲਾ ਹੋਈ ਹੈ ਤੁਹਾਡੇ ਨਾਲ, ਕੋਈ ਚਮਤਕਾਰ ਹੋਇਆ ਹੈ?
ਸਾਡੇ ਨਾਲ बहुत चमत्कार हुए हैं। मैं पिछले 48 साल से वृंदावन जाता हूँ और मठ से शुरू से जुड़ा हुआ हूँ। चमत्कार पे चमत्कार होते हैं, एक नहीं अनेकों चमत्कार हुए हैं और ना इतना समय उसको वर्णन करने का, बहुत मतलब इतने चमत्कार दिखाते हैं हमारे ठाकुर जी। कभी तो जब नाचते होते हैं, कीर्तन करते हैं, तो कभी हार छोड़ देते हैं, हार नीचे गिर जाता है अपने आप, कभी बंसी नीचे आ जाती है, कभी कुछ और लीला कर देते हैं। और वृंदावन में हमारे बांके बिहारी तो नित्य प्रति लीला होती है वहाँ तो मतलब रोज की रोज नवी लीला होती है। और हमारे साथ, हमारे अपने शरीर के साथ भी कई बार ऐसी लीलाएं हुई हैं जो वर्णन नहीं कर सकते हम।
ਤੇ ਜੇ ਗੱਲ ਕਰ ਲਈਏ ਹੁਣ ਬੱਚਿਆਂ ਦੇ ਨਾਲ ਤੁਹਾਡੀ ਗੱਲਬਾਤ ਕਰਵਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਹੈ। ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ। ਕ੍ਰਿਸ਼ਨ ਜੀ ਦੇ ਮੰਦਿਰ ਅੱਜ ਤੁਸੀਂ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਹੈ?
बहुत अच्छा लग रहा है।
ਕੀ ਪੂਜਾ ਕੀਤੀ ਹੈ, ਕੀ ਤਿਆਰੀ ਕਰ ਰਹੇ ਹੋ?
बहुत अच्छा, बहुत लग रहा है, बहुत अच्छा है। पहली बार आ रहे हैं और बहुत अच्छा भी लग रहा है यहाँ पे, सुंदर है बहुत ज़्यादा।
ਤੁਸੀਂ ਕਿਵੇਂ ਮਨਾ ਰਹੇ ਹੋ ਜਨਮਾਸ਼ਟਮੀ ਦੇ ਤਿਉਹਾਰ?
ਰਾਧੇ ਰਾਧੇ।
ਰਾਧੇ ਰਾਧੇ। ਕਿਵੇਂ ਮਨਾ ਰਹੇ ਹੋ ਜਨਮਾਸ਼ਟਮੀ ਦੇ ਤਿਉਹਾਰ?
की मासी हूँ ये। हाँ जी।
ਤੇ ਮਾਸੀ ਦੱਸ ਰਹੇ ਨੇ ਕਿ ਬਹੁਤ ਅੱਛਾ।
हाँ जी, ये हर साल इस मंदिर में आता है और हर साल कुछ ना कुछ नया देखने के लिए मिलता है हमेशा। और यहाँ डेली मंदिर में आता है, ऐसा भी नहीं जन्माष्टमी पर, जन्माष्टमी का इसे इतना शौक होता है, हमेशा मंदिर में 6 बजे ही आ जाता है, प्रोग्राम जैसे ही स्टार्ट होता है हमेशा।
ਤੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਬੱਚੇ ਨੇ। ਤੇ ਕਦੇ ਕ੍ਰਿਸ਼ਨ ਜੀ ਤੋਂ ਕੀ ਮੰਗਿਆ ਹੈ?
हमारी मम्मा कनाडा में है, तो हम नहीं बोले कि भी हमारी मम्मा के पास भेज दो हमारे को कनाडा में।
ਅੱਛਾ, ਤੁਹਾਡੇ ਮੰਮਾ ਕੈਨੇਡਾ ਰਹਿੰਦੇ ਨੇ?
हाँ जी।
ਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਆਪਣੀ ਮੰਮਾ ਕੋਲ ਜਾਣਾ ਚਾਹੁੰਦੇ ਹੋ?
हाँ जी।
ਕਿੰਨਾ ਕੁ ਮਿਸ ਕਰਦੇ ਹੋ ਆਪਣੇ ਮੰਮਾ ਨੂੰ?
बहुत ज़्यादा।
ਫੋਨ ਆਂਦਾ ਉਹਨਾਂ ਦਾ?
हाँ जी।
ਅੱਜ ਜਨਮਾਸ਼ਟਮੀ ਹੈ, ਜੇ ਉਹ ਹੁੰਦੇ ਤੁਹਾਨੂੰ ਆਪਣੇ ਨਾਲ ਘੁਮਾ ਰਹੇ ਹੁੰਦੇ, ਕਿੰਨਾ ਕੁ ਮਿਸ ਕਰ ਰਹੇ ਹੋ?
ਅੱਛਾ।
ਕੀ ਤੁਸੀਂ ਕਿੰਨਾ ਕੁ ਮਿਸ ਕਰਦੇ ਹੋ ਆਪਣੀ ਮੰਮਾ ਨੂੰ?
बहुत ज़्यादा।
ਤੇ ਕਾਨਾ ਜੀ ਤੋਂ ਅੱਜ ਮੰਗਣ ਆਏ ਹੋ ਕਿ ਮੰਮਾ ਦੇ ਨਾਲ ਅਸੀਂ ਵੀ ਮੰਮਾ ਕੋਲ ਜਾਈਏ, ਕੈਨੇਡਾ ਦੇ ਵਿੱਚ ਅਸੀਂ ਉਹਨਾਂ ਕੋਲ ਰਹੀਏ।
हाँ जी।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਕਿ ਕਿਵੇਂ ਵਰਿੰਦਾਵਨ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਕਿਵੇਂ ਇੱਥੇ ਮਨਾਇਆ ਜਾ ਰਿਹਾ ਹੈ?
बहुत अच्छा बनाया जा रहा है, आप भी आया करो, बहुत अच्छा बनता है, बहुत सुंदर भी है, आके अच्छा लगेगा आपको।
Thank you so much. ਤੇ ਇਹ ਸੀਗੇ ਬੱਚੇ ਜਿਹੜੇ ਕਿ ਕੈਨੇਡਾ ਦੇ ਵਿੱਚ ਆਪਣੀ ਮੰਮਾ ਨੂੰ ਮਿਸ ਕਰ ਰਹੇ ਆ। ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਛੋਟੇ ਹੁੰਦੇ ਆ ਨਾ ਤੇ ਆਪਾਂ ਕਾਨਾ ਜੀ ਤੋਂ ਇਹੋ ਜਿਹੀਆਂ ਜਿਹੜੇ ਕਿ ਵਿਸ਼ਿਜ਼ ਮੰਗਦੇ ਆ ਤੇ ਉਮੀਦ ਕਰਦੇ ਆ ਕਿ ਕਾਨਾ ਜੀ ਜਿਵੇਂ ਸਾਰਿਆਂ ਦੀ ਵਿਸ਼ਿਜ਼ ਪੂਰੀ ਕਰਦੇ ਆ, ਇਹਨਾਂ ਛੋਟੇ ਛੋਟੇ ਬੱਚਿਆਂ ਦੀ ਵੀ ਵਿਸ਼ਿਜ਼ ਪੂਰੀ ਕਰਨ ਤੇ ਇਹਨਾਂ ਨੂੰ ਇਹਨਾਂ ਦੀ ਮੰਮੀ ਦੇ ਨਾਲ ਹੀ ਰਹਿਣ ਤੇ ਉੱਧਰ ਰਹਿਣ। ਤੇ ਅੱਗੇ ਆਪਾਂ ਮੰਦਿਰ ਦੇ ਵਿੱਚ ਜੇ ਦੇਖ ਲੈਂਦੇ ਆ ਕਿ ਕਿਵੇਂ ਤਿਉਹਾਰ ਮਨਾਇਆ ਜਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਭਗਤਾਂ ਵੱਲੋਂ ਇਹ ਤਿਉਹਾਰ ਮਨਾਇਆ ਜਾ ਰਿਹਾ, ਪੂਰੀ ਸ਼ਰਧਾ ਲੈ ਕੇ ਭਗਤ ਇੱਥੇ ਪਹੁੰਚੇ ਹੋਏ ਨੇ। राधे राधे।
राधे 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 राधे।
कैसे मना रहे हो ये त्योहार?
बहुत अच्छा मनाते, बहुत अच्छा।
क्या तैयारी करके आए हो?
तैयारी बस आगे दर्शन हो गए इनके।
कितना मानते हो कृष्ण जी को? कृष्ण जी ने कोई मुराद पूरी करी है?
ਹੋ ਜਾਂਦੀਆਂ, ਹੋ ਜਾਂਦੀ।
कोई लीला दिखाई हो अपनी कृष्ण जी ने?
वो किसी किसी ने दिखाना लीला।
आप जैसे बचपन में त्योहार मनाते थे जन्माष्टमी का, वैसे ही मनाते हैं कि क्या फर्क आया है?
नहीं नहीं, ऐसे ही मनाते हैं, आगे से भी ज्यादा हो जाता। एक महाराज आते हैं, बहुत अच्छा कर दे। ਉਹ ਇੱਥੇ ਤੋਂ ਚੱਲ ਗਏ, ਆ ਜਾਂਦੇ, ਜਦ ਤਿਆਰ ਹੁੰਦੇ ਫਿਰ ਆ ਜਾਂਦੇ।
ਦੇਖਿਆ ਕਿ ਕਿਵੇਂ ਜਿਹੜਾ ਕਿ ਜਨਮਾਸ਼ਟਮੀ ਦਾ ਤਿਉਹਾਰ ਆਂਟੀ ਜੀ ਵੱਲੋਂ ਮਨਾਇਆ ਜਾ ਰਿਹਾ ਹੈ, ਬਜ਼ੁਰਗ ਮਾਤਾ ਦੇ ਵੱਲੋਂ ਮਨਾਇਆ ਜਾ ਰਿਹਾ ਹੈ।
ਸੇ ਆਏ, ਦੇਖਣੇ ਆਏ, ਇਹਨੇ ਇਹਦੇ ਦਰਸ਼ਨ ਕਰਨ ਆਏ।
कान्हा जी के दर्शन करने इतनी दूर से आए हो।
ਇਤਨੇ ਦੂਰ ਸੇ, ਮੋਹਾਲੀ ਬਹੁਤ ਦੂਰ ਪੈ ਜਾਂਦਾ ਸਾਨੂੰ।
अच्छा, कान्हा जी जो मांगने आए हो, कुछ मांगने आए हो कान्हा जी से?
ਕੁਝ ਨਹੀਂ ਮੰਗੀਦਾ, ਕੁਝ ਨਹੀਂ ਮੰਗੀ, ਖੁਦ ਹੀ ਦੇ ਦਿੱਤੇ ਬਸ, ਕੁਝ ਨਹੀਂ ਮੰਗੀ।
अब वो खुद ही दे देते हैं। वो नहीं देगा तो और कौन देगा?
ਹੋਰ ਕੌਣ ਦੇ, ਸਾਰੀ ਦੁਨੀਆ ਦਾ ਪਾਲਣਹਾਰ। ਔਰ ਉਹਦਾ ਜਨਮ ਦਿਨ ਆ ਰਿਹਾ, ਅਸੀਂ ਕਿੰਨੀ ਦੂਰ ਤੇ ਇੱਥੇ ਆ ਗਏ।
ਸਹੀ ਗੱਲ ਹੈ।
ਹੈ ਤਾਂ ਉੱਥੇ ਵੀ ਮੰਦਿਰ ਹੈਗੇ ਆ, ਪਰ ਜੋ ਇੱਥੇ ਦੀ ਸਾਡੀ ਮਤਲਬ ਪਿਆਰ ਹੈ ਨਾ, ਇਹ ਕ੍ਰਿਸ਼ਨ ਸ਼ਕਤੀ ਨਾਲ ਖਿੱਚ ਲਿਆਂਦਾ ਏ।
ਹਾਂ, ਦੇਖਿਆ ਕਿ
ਹਰੇ ਕ੍ਰਿਸ਼ਨਾ।
ਰਾਧੇ ਕ੍ਰਿਸ਼ਨ। ਤੁਸੀਂ ਦੇਖਿਆ ਕਿ ਕਿਵੇਂ ਆਪਣੇ ਮਤਲਬ ਭਗਤੀ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਪਿਆਰ ਹੋਵੇ ਨਾ ਤੇ ਕੁਝ ਵੀ ਔਖਾ ਨਹੀਂ ਹੋ ਸਕਦਾ, ਭਾਵੇਂ ਇੰਨੀ ਦੂਰੋਂ ਆਣਾ ਪਵੇ, ਭਾਵੇਂ ਜਿਵੇਂ ਮਰਜ਼ੀ ਆਪਣੇ ਪਿਆਰ ਦੇ ਕੋਲ ਪਹੁੰਚਣਾ ਪਵੇ। ਤੇ ਮਾਤਾ ਜੀ ਦਾ ਪਿਆਰ ਨੇ ਕ੍ਰਿਸ਼ਨ ਜੀ, ਜਿਨ੍ਹਾਂ ਕੋਲ ਇੰਨੀ ਦੂਰੋਂ ਦੀ ਚੱਲ ਕੇ ਹੋ ਇੱਥੇ ਪਹੁੰਚੇ ਨੇ। ਤੇ ਇਹ ਸੀ ਜਨਮਾਸ਼ਟਮੀ ਦਾ ਉਤਸਵ, ਕਿੰਨੀ ਰੌਣਕਾਂ ਦੇ ਨਾਲ ਤੇ ਆਪਣੀ ਸ਼ਰਧਾ ਦੇ ਨਾਲ ਭਗਤਾਂ ਵੱਲੋਂ ਮਨਾਇਆ ਜਾ ਰਿਹਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਵੀ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ, ਲੋਕੀ ਇੱਥੇ ਆ ਕੇ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਜੋ ਕਿ ਸਮਾਨ ਇੱਥੇ ਮਿਲ ਰਿਹਾ ਹੈ, ਸੋਹਣੇ ਸੋਹਣੇ ਸਰੂਪ ਮਿਲ ਰਹੇ ਨੇ ਕਾਨਾ ਜੀ ਦੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਨਾਲ ਤਾਂ ਦੁਕਾਨਦਾਰੀ ਕਰ ਰਹੇ ਨੇ, ਪਰ ਨਾਮ ਜਪਣ ਦਾ ਜਿਹੜਾ ਕਿ ਉਹ ਵੀ ਜ਼ਰੂਰੀ ਹੈ ਤੇ ਉਹ ਨਾਲ ਨਾਲ ਨਾਮ ਵੀ ਜਪਦੇ ਹੋਏ ਜਿਹੜੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਧਾ ਦੇ ਨਾਲ ਇਹ ਤਿਉਹਾਰ ਮਨਾ ਰਹੇ ਨੇ ਤੇ ਨਾਲ ਹੀ ਆਪਣਾ ਕੰਮਕਾਰ ਵੀ ਜਿਹੜਾ ਕਿ ਕਰ ਰਹੇ ਨੇ ਤੇ ਨਾਲ ਨਾਮ ਜਪਣਾ ਜੋ ਕਿ ਬਹੁਤ ਜ਼ਰੂਰੀ ਹੈ ਤੇ ਉਹ ਵੀ ਨਾਲ ਕਰ ਰਹੇ ਨੇ। ਤੇ ਇਹ ਸੀ ਜਨਮਾਸ਼ਟਮੀ ਦਾ ਤਿਉਹਾਰ ਜੋ ਕਿ ਭਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਕਾਨ੍ਹਾ ਜੀ ਦੇ ਜਨਮ ਦਿਨ ਦੀ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਅਸੀਂ ਤੁਹਾਡੇ ਨਾਲ ਭਗਤਾਂ ਦੀ ਗੱਲਬਾਤ ਕਰਵਾਈ ਹੈ ਤੇ ਕਿੰਨੀ ਸ਼ਰਧਾ ਦੇ ਨਾਲ ਉਹ ਇੱਥੇ ਪਹੁੰਚੇ ਨੇ, ਅਸੀਂ ਤੁਹਾਨੂੰ ਉਹ ਵੀ ਦਿਖਾਇਆ ਹੈ। ਤੇ ਤੁਸੀਂ ਵੀ ਆ ਸਕਦੇ ਹੋ, ਜਨਮਾਸ਼ਟਮੀ ਦਾ ਤਿਉਹਾਰ ਇੱਥੇ ਆ ਕੇ ਮਨਾ ਸਕਦੇ ਹੋ। ਧੰਨਵਾਦ। ਪੂਰਾ ਜਨਮਾਸ਼ਟਮੀ ਦਾ ਉਤਸਵ ਤੁਸੀਂ ਦੇਖਿਆ ਹੈ ਤੇ ਦੇਖਿਆ ਕਿ ਕਿਵੇਂ ਲੋਕੀ ਖੁਸ਼ ਹੋ ਰਹੇ ਨੇ, ਜਿਹੜੇ ਕ੍ਰਿਸ਼ਨ ਜੀ ਦੇ ਭਗਤ ਨੇ ਕਿਵੇਂ ਭਗਤੀ ਦੇ ਵਿੱਚ ਰੰਗੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਜੇ ਗੱਲ ਕਰ ਲਈ ਤੇ ਸੋਹਣੀਆਂ ਸੋਹਣੀਆਂ ਝਲਕੀਆਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਤੇ ਹੁਣ ਗੱਲ ਕਰਵਾਉਣ ਜਾ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਨੇ ਪੂਰਾ ਉਤਸਵ ਆਰਗੇਨਾਈਜ਼ ਕਰਵਾਇਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ ਹੋ?
बिल्कुल, बहुत अच्छे हैं जी, आप कैसे हैं?
ਮੈਂ ਬਹੁਤ ਵਧੀਆ। ਤੁਸੀਂ ਇਹ ਉਤਸਵ ਕਿੰਨੇ ਸਮੇਂ ਤੋਂ ਆਰਗੇਨਾਈਜ਼ ਕਰਾਉਂਦੇ ਆ ਰਹੇ ਹੋ ਤੇ ਕਿਵੇਂ ਦਾ ਜਿਹੜਾ ਕਿ ਇਸ ਵਾਰ ਆਰਗੇਨਾਈਜ਼ ਕੀਤਾ ਹੈ?
ਸਭ ਤੋਂ ਪਹਿਲਾਂ ਜੀ ਸਾਰੇ ਕ੍ਰਿਸ਼ਨ ਭਗਤਾਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ। ਮੈਂ ਜੈ ਪ੍ਰਕਾਸ਼ ਗੁਪਤਾ, ਆਰਗੇਨਾਈਜ਼ਿੰਗ ਸੈਕਟਰੀ ਜਨਮ ਅਸ਼ਟਮੀ ਫੰਕਸ਼ਨ ਔਰ ਸਪੋਕਸਪਰਸਨ ਗੌੜੀਆ ਮਠ ਚੰਡੀਗੜ੍ਹ। ਜਿੱਦਾਂ ਕਿ ਸਾਰਿਆਂ ਨੂੰ ਤੁਹਾਨੂੰ ਪਤਾ ਹੈਗਾ ਹੈ ਕਿ ਚੈਤਨਿਆ ਗੌੜੀਆ ਮਠ ਦੀ ਜਨਮ ਅਸ਼ਟਮੀ ਪੂਰੇ ਟਰਾਈ ਸਿਟੀ ਦੀ ਨੰਬਰ 1 ਜਨਮ ਅਸ਼ਟਮੀ ਹੈਗੀ ਹੈ। ਸਭ ਤੋਂ ਜ਼ਿਆਦਾ ਜੇ ਕਿੱਥੇ ਰਸ਼ ਹੁੰਦਾ ਹੈ, ਭੀੜ ਹੈਗੀ ਹੈ, ਤੇ ਉਹ ਸੈਕਟਰ 20 ਚੈਤਨਿਆ ਗੌੜੀਆ ਮਠ 'ਚ ਹੈਗੀ ਹੈ। ਇੱਥੇ ਹਜ਼ਾਰਾਂ 'ਚ ਨਹੀਂ, ਸੈਂਕੜਾਂ 'ਚ ਨਹੀਂ, ਲੱਖਾਂ ਦੇ ਤਾਦਾਦ ਦੇ ਵਿੱਚ ਭਗਤ ਜਨ ਇੱਥੇ ਦਰਸ਼ਨ ਕਰਨ ਆਉਂਦੇ ਨੇ। ਖਾਸ ਕਰਕੇ ਜਿਹੜੇ ਇੱਥੇ ਭਗਵਾਨ ਕ੍ਰਿਸ਼ਨ ਦੀ ਲੀਲਾਵਾਂ ਦੀ ਝਾਂਕੀਆਂ ਬਣਾਈਆਂ ਜਾਂਦੀਆਂ ਨੇ, ਉਹਨੂੰ ਦਰਸ਼ਨ ਕਰਨ ਵਾਸਤੇ, ਵੇਖਣ ਵਾਸਤੇ ਲੋਕ ਇੰਤਜ਼ਾਰ ਕਰਦੇ ਨੇ। ਇਸ ਸਾਲ ਦੀ ਜਿਹੜੀ ਜਨਮ ਅਸ਼ਟਮੀ ਹੈਗੀ ਹੈ, ਇਹ ਮਨਾਉਣ ਵਾਸਤੇ ਅਸੀਂ ਪਿਛਲੇ 3 ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਹਾਂ। ਬੰਗਾਲ ਤੋਂ, ਉੜੀਸਾ ਤੋਂ, ਬਿਹਾਰ ਤੋਂ ਕਾਰੀਗਰ ਦਿਨ ਰਾਤ ਕੰਮ ਕਰ ਰਹੇ ਸੀ। ਅੱਜ 14 ਅਗਸਤ 2025 ਨੂੰ ਇਸ ਦਾ ਬਹੁਤ ਹੀ ਵਿਧੀਵਤ ਢੰਗ ਦੇ ਨਾਲ ਇਹਦਾ ਉਦਘਾਟਨ ਚੰਡੀਗੜ੍ਹ ਦੇ ਮਸ਼ਹੂਰ ਸਮਾਜ ਸੇਵੀ ਅਤੇ ਬਿਜ਼ਨਸਮੈਨ ਸ਼੍ਰੀ ਰਕੇਸ਼ ਗੁਪਤਾ ਜੀ, ਜੋ ਕਿ ਡਾਇਰੈਕਟਰ ਵੀ ਹੈਗੇ ਨੇ ਇਨਪ੍ਰੋ ਇਨਫਰਾਸਟ੍ਰਕਚਰਸ ਲਿਮਟਿਡ ਕੰਪਨੀ ਦੇ, ਉਹਨਾਂ ਦੇ ਵੱਲੋਂ ਸਵਾਗਤ, ਉਹਨਾਂ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਇਸ ਵਾਰ ਦੀ ਜਨਮ ਅਸ਼ਟਮੀ ਦੀ ਖਾਸੀਅਤ ਹੈਗੀ ਹੈ ਔਰ ਜਿਹੜੀ ਮੁੱਖ ਝਾਂਕੀ ਹੈਗੀ ਹੈ, ਉਹ ਹੈਗੀ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਯੁੱਧ ਦੇ ਮੈਦਾਨ ਕੁਰਸ਼ੇਤਰ ਦੇ ਵਿੱਚ ਅਰਜੁਨ ਨੂੰ ਆਪਣਾ ਵਿਰਾਟ ਸਰੂਪ ਦਰਸ਼ਨ ਕਰਾਉਣਾ। ਇਹ ਵਿਰਾਟ ਸਰੂਪ ਕੀ ਹੈਗਾ? ਜਦੋਂ ਯੁੱਧ ਦੇ ਮੈਦਾਨ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਸਾਹਮਣੇ ਅਰਜੁਨ ਨੇ ਕਿਹਾ, ਜਦੋਂ ਉਹਨੇ ਦੇਖਿਆ ਕਿ ਇੱਥੇ ਤਾਂ ਸਾਰੇ ਮੇਰੇ ਚਾਚੇ, ਮਾਮੇ, ਤਾਏ ਹੈ, ਤੇ ਉਹ ਕ੍ਰਿਸ਼ਨ ਭਗਵਾਨ ਜੀ ਨੂੰ ਕਹਿੰਦਾ, ਜੀ ਮੈਂ ਨਹੀਂ ਲੜਨਾ। ਕਹਿੰਦੇ, ਕਿਉਂ ਨਹੀਂ ਲੜਨਾ? ਕਹਿੰਦੇ, ਜੀ ਇਹ ਮਾਰੇ ਜਾਣਗੇ। ਭਗਵਾਨ ਕ੍ਰਿਸ਼ਨ ਨੇ ਕਿਹਾ ਕਿ ਗੱਲ ਸੁਣ, ਇਹ ਤੂੰ ਨਹੀਂ ਵੀ ਲੜੇਗਾ ਨਾ, ਇਹ ਤਾਂ ਵੀ ਮੇਰੇ ਦੁਆਰਾ ਮਾਰੇ ਗਏ। ਤੇ ਉਹ ਕਹਿੰਦੇ, ਤੁਹਾਡੇ ਵੱਲੋਂ ਕਿਉਂ ਮਾਰੇ ਗਏ? ਫਿਰ ਕ੍ਰਿਸ਼ਨ ਭਗਵਾਨ ਨੇ ਉਹਦਾ ਮੋਹ ਦੂਰ ਕਰਨ ਵਾਸਤੇ ਕਿਹਾ, ਮੈਂ ਕੋਈ ਸਧਾਰਨ ਆਦਮੀ ਨਹੀਂ ਹੈਗਾ, ਮੈਂ ਇਸ ਸੰਸਾਰ ਦਾ ਸਿਰਜਣਹਾਰ ਔਰ ਸੰਘਾਰ ਕਰਤਾ, ਮੈਂ ਰੱਬ ਹੈਗਾ। ਔਰ ਉਹਨਾਂ ਨੇ ਫਿਰ ਆਪਣਾ ਵਿਰਾਟ ਸਰੂਪ ਦਿਖਾਇਆ ਸੀਗਾ ਤੇ ਉਹ ਵਾਲਾ ਸੀਨ ਲਾਈਟ ਐਂਡ ਸਾਊਂਡ ਦੇ ਵੱਲੋਂ ਇੱਥੇ ਦਿਖਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਆਉਂਦੇ ਹਾਂ ਅਸੀਂ, ਬਹੁਤ ਹੀ ਸੁੰਦਰ, ਮਨਮੋਹਕ, ਆਕਰਸ਼ਕ ਸੀਨ ਹੈਗੇ ਨੇ ਚਾਰ ਧਾਮਾਂ ਦੇ। ਉਹ ਚਾਰ ਧਾਮ ਅਸੀਂ ਸੈਕਟਰ 20 ਗੌੜੀਆ ਮਠ 'ਚ ਤੁਸੀਂ ਆ ਕੇ ਦਰਸ਼ਨ ਕਰ ਸਕਦੇ ਹੋ। ਇਹ ਚਾਰ ਧਾਮ ਉਹ ਹੈਗੇ ਨੇ ਜਿਹੜੇ ਸਨਾਤਨ ਧਰਮ ਦੇ ਵਿੱਚ ਮੋਕਸ਼, ਭਗਤੀ, ਮੁਕਤ ਦੁਆਰ ਕਹੇ ਜਾਂਦੇ ਨੇ। ਇਹਨਾਂ ਨਾਲ ਕਰਨ ਨਾਲ ਇਹਦਾ ਇੰਤਜ਼ਾਰ ਲੋਕ ਸਾਰੀ ਜ਼ਿੰਦਗੀ ਕਰਦੇ ਰਹਿੰਦੇ ਨੇ ਕਿ ਵੀ ਅਸੀਂ ਕਦੋਂ ਦਰਸ਼ਨ ਕਰਾਂਗੇ, ਲੇਕਿਨ ਨਹੀਂ ਜਾ ਸਕਦੇ, ਕਈ ਆਪਣੀ ਮਜਬੂਰੀਆਂ ਹੁੰਦੀਆਂ ਨੇ। ਪਰ ਤੁਸੀਂ ਆ ਕੇ ਚੈਤਨਿਆ ਗੌੜੀਆ ਮਠ ਦੇ ਵਿੱਚ ਇਹ ਚਾਰ ਧਾਮਾਂ ਦੇ, ਜਗਨਨਾਥਪੁਰੀ, ਦਵਾਰਕਾਪੁਰੀ, ਰਮੇਸ਼ਵਰਮਪੁਰੀ ਔਰ ਬਦਰੀਨਾਥ ਦੇ ਆ ਕੇ ਦਰਸ਼ਨ ਕਰ ਸਕਦੇ ਹੋ ਆਪਣੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ। ਔਰ ਉਸ ਤੋਂ ਇਲਾਵਾ ਝਾਂਕੀ ਹੈਗੀ ਹੈ, ਭਗਵਾਨ ਕ੍ਰਿਸ਼ਨ ਜੀ ਦਾ ਜਨਮ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਹੋਇਆ ਸੀ, ਮਥੁਰਾ ਦੀ ਕੰਸ ਦੀ ਜੇਲ੍ਹ ਦੇ ਵਿੱਚ।
ਜਦੋਂ ਰਾਤੀ ਠੀਕ 12 ਵਜੇ ਜਨਮ ਹੋਇਆ ਤੇ ਭਗਵਾਨ ਕ੍ਰਿਸ਼ਨ ਨੇ ਆਪਣੇ ਪਿਤਾ ਸ਼੍ਰੀ ਵਾਸੂਦੇਵ ਜੀ ਨੂੰ ਕਿਹਾ, ਮੈਂ ਹੁਣ ਛੋਟੇ ਬਾਲਕ ਦਾ ਰੂਪ ਧਾਰਨ ਕਰ ਰਿਹਾ, ਮੈਨੂੰ ਤੂੰ ਇੱਥੇ ਤੋਂ ਗੋਕੁਲ ਛੋੜ ਕੇ ਆ ਜਾਓ। ਤੇ ਉਹ ਵਾਸੂਦੇਵ ਜੀ ਉਹ ਛੋਟੇ ਬੱਚੇ ਕ੍ਰਿਸ਼ਨ ਨੂੰ, ਬਾਲ ਰੂਪ ਨੂੰ ਛੱਡਣ ਵਾਸਤੇ ਯਮੁਨਾ ਪਾਰ ਜਾ ਰਹੇ ਨੇ। ਉਹ ਸੀਨ ਵੀ ਦੇਖਣ ਵਾਲਾ ਹੈਗਾ। ਔਰ ਉਸ ਤੋਂ ਬਾਅਦ ਸੀਨ ਆਂਦਾ ਹੈਗਾ ਹੈ, ਜਦੋਂ ਚੈਤਨਯ ਮਹਾਪ੍ਰਭੂ ਜੀ ਉੜੀਸਾ ਤੋਂ ਬ੍ਰਿੰਦਾਵਨ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇੱਕ ਜੰਗਲ ਆਂਦਾ ਸੀ, ਬਹੁਤ ਭਿਅੰਕਰ ਜੰਗਲ ਸੀ, ਜਿੱਥੇ ਸ਼ੇਰ, ਚੀਤੇ, ਹਾਥੀ, ਸੱਪ, ਅਜਗਰ ਸੀਗੇ। ਤੇ ਮਹਾਪ੍ਰਭੂ ਚੈਤਨਯ ਕੀਰਤਨ ਕਰਦੇ ਜਾ ਰਹੇ ਸੀ, ਹਰੇ ਕ੍ਰਿਸ਼ਨਾ ਹਰੇ ਰਾਮ। ਤੇ ਇਹਦਾ ਕਹਿਣ ਦਾ ਮਤਲਬ ਕਿ ਨਾਮ ਦੇ ਵਿੱਚ ਇੰਨੀ ਸ਼ਕਤੀ ਹੈਗੀ ਹੈ ਕਿ ਉਹ ਜਿਹੜੇ ਜੰਗਲੀ ਜਾਨਵਰ ਸੀ, ਉਹਨਾਂ ਨੇ ਚੈਤਨਯ ਮਹਾਪ੍ਰਭੂ ਦੇ ਉੱਤੇ ਅਟੈਕ ਕਰਨ ਦੀ ਬਜਾਏ ਉਹ ਵੀ ਕੀਰਤਨ ਕਰਨ ਲੱਗੇ, ਹਰੀ ਬੋਲ, ਹਰੇ ਕ੍ਰਿਸ਼ਨਾ। ਤੇ ਉਹ ਸੀਨ ਵੀ ਅਸੀਂ ਦਿਖਾਇਆ ਹੋਇਆ। ਤੋ ਔਰ ਵੀ ਇਹਦੇ ਵਿੱਚ ਕਾਫੀ ਹੈਗਾ ਜਨਮ ਅਸ਼ਟਮੀ ਦੇ ਵਿੱਚ ਦੇਖਣ ਵਾਲੀ ਚੀਜ਼ਾਂ। ਤੁਸੀਂ ਮੰਦਿਰ 'ਚ ਜਿੱਦਾਂ ਹੀ ਪ੍ਰਵੇਸ਼ ਕਰਦੇ ਹੈਗੇ ਹੋ ਤੇ ਥਾਈਲੈਂਡ ਦੇ ਫੁੱਲਾਂ ਦੇ ਨਾਲ ਮਠ ਮੰਦਿਰ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ, ਬੜੀ ਖੁਸ਼ਬੂਦਾਰ, ਉਹ ਬਹੁਤ ਸੋਹਣਾ ਲੱਗ ਰਿਹਾ ਹੈਗਾ, ਤੁਸੀਂ ਦੇਖੋ। ਤੇ ਗੋਪਾਲ ਜੀ ਦਾ ਝੂਲਾ ਹੈਗਾ, ਉਹਨੂੰ ਝੁਲਾ ਸਕਦੇ ਹੈਗੇ ਹੋ। ਔਰ ਇਸ ਤੋਂ ਇਲਾਵਾ ਝਾਂਕੀਆਂ ਦੇ ਦਰਸ਼ਨ 2 ਵਜੇ ਤੋਂ ਲੈ ਕੇ ਰਾਤੀ 10:30 ਵਜੇ ਤੱਕ ਆ ਕੇ ਤੁਸੀਂ ਸਾਰੇ ਪਰਿਵਾਰ ਦੇ ਨਾਲ ਦਰਸ਼ਨ ਕਰ ਸਕਦੇ ਹੋ। ਔਰ ਜਨਮ ਅਸ਼ਟਮੀ ਵਾਲੇ ਦਿਨ ਰਾਤੀ ਠੀਕ 12 ਵਜੇ ਭਗਵਾਨ ਕ੍ਰਿਸ਼ਨ ਦਾ ਪੰਚਾਮ੍ਰਿਤ ਦੇ ਨਾਲ ਅਭਿਸ਼ੇਕ ਕੀਤਾ ਜਾਏਗਾ। ਤੇ ਸਾਰੇ ਟਰਾਈ ਸਿਟੀ ਦੇ ਭਗਤਾਂ ਨੂੰ ਅਸੀਂ ਪੂਰਾ ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਆਓ, ਦਰਸ਼ਨ ਕਰੋ ਔਰ ਭਗਵਾਨ ਕ੍ਰਿਸ਼ਨ ਦੀ ਕਿਰਪਾ ਪ੍ਰਾਪਤ ਕਰੋ। ਇੰਨੀ ਸ਼ਬਦਾਂ ਦੇ ਨਾਲ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਤੇ ਕੁਝ ਇਸ ਤਰ੍ਹਾਂ ਜਨਮਾਸ਼ਟਮੀ ਦੇ ਜਿਹੜੀ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਸਰ ਨੇ ਦੱਸਿਆ ਕਿ ਕਿਵੇਂ ਛੋਟੀ ਛੋਟੀ ਚੀਜ਼ਾਂ ਨੂੰ ਵੀ ਬੜੇ ਸੁੰਦਰ ਤਰੀਕੇ ਦੇ ਨਾਲ ਤੁਹਾਨੂੰ ਦਿਖਾਇਆ ਜਾਏਗਾ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਇਓ ਤੇ ਇੱਥੇ 20 ਸੈਕਟਰ ਦੇ ਵਿੱਚ ਜਿਹੜਾ ਕਿ ਮੰਦਿਰ ਹੈ ਕ੍ਰਿਸ਼ਨ ਜੀ ਦਾ, ਉੱਥੇ ਆ ਕੇ ਤੁਸੀਂ ਜਨਮਾਸ਼ਟਮੀ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਮਨਾ ਸਕਦੇ ਹੋ। ਧੰਨਵਾਦ।